ਗਣਪਤੀ ਬੱਪਾ ਮੋਰੀਆ, ਮੰਗਲ ਮੂਰਤੀ ਮੋਰੀਆ, ਮੋਰੀਆ ਰੇ ਬੱਪਾ ਮੋਰੀਆ ਰੇ, ਮੋਰੀਆ ਰੇ ਬੱਪਾ ਮੋਰੀਆ ਰੇ। ਮੈਨੂੰ ਪਤਾ ਹੈ।
ਇਹ ਉਹਦੇ ਜ਼ਿਆਦਾ ਗਾਂਹ ਨਹੀਂ ਜਾਂਦੇ। ਨਹੀਂ ਨਹੀਂ ਭਾਜੀ, ਫਲੋ ਬੜਾ ਉਹਦੇ, ਮੁੜ ਕੇ ਆਪਣੇ ਪੈਰ ਨਹੀਂ ਲੱਗਣੇ। ਆਵੇ ਬਸ ਏਦਾਂ ਉਹ ਵੇਖੋ।
ਅੱਜ ਪੀਟੀਸੀ ਦੀ ਟੀਮ ਜਿਹੜੀ ਆ ਦਰਿਆ ਬਿਆਸ ਤੇ ਪਹੁੰਚੀ ਆ, ਜਿੱਥੇ ਦੇਖਣ ਵਿੱਚ ਆਇਆ ਕਿ ਜਿੱਥੇ ਅਥਾਹ ਪਾਣੀ ਜਿਹੜਾ ਆ ਦਰਿਆ ਬਿਆਸ ਵਿੱਚ ਆਇਆ, ਜਿਸ ਦਾ ਲੈਵਲ ਜਿਹੜਾ ਤਕਰੀਬਨ ਖਤਰੇ ਦੇ ਨਿਸ਼ਾਨ ਤੋਂ ਤਕਰੀਬਨ ਅੱਧਾ ਫੁੱਟ ਜਿਹੜਾ ਨੀਵਾਂ ਚੱਲ ਰਿਹਾ ਔਰ ਪਾਣੀ ਦਾ ਇੰਨਾ ਤੇਜ਼ ਵਹਾਅ ਬਣਿਆ ਹੋਇਆ ਕਿ ਇਸ ਦੀ ਜਿਹੜੀ ਇਹ ਵੇਲੇ ਆ ਜਿਹੜਾ ਸੀਨ ਆ ਬਿਲਕੁਲ ਡਰਾਉਣਾ ਬਣਿਆ ਹੋਇਆ। ਲੇਕਿਨ ਦੇਖਿਆ ਜਾਵੇ ਕਿ ਇੱਕ ਪਾਸੇ ਦਰਿਆ ਦੇ ਵਿੱਚ ਹੜ੍ਹ ਆਇਆ ਹੋਇਆ, ਦੂਸਰੇ ਪਾਸੇ ਜੇਕਰ ਦੇਖਿਆ ਜਾਵੇ ਤੇ ਸੰਗਤਾਂ ਦੇ ਵਿੱਚ ਵੀ ਆਸਥਾ ਜਿਹੜੀ ਆ ਉਹ ਘੱਟ ਦੇਖਣ ਨੂੰ ਨਹੀਂ ਮਿਲ ਰਹੀ। ਬਹੁਤ ਸਾਰੀਆਂ ਸੰਗਤਾਂ ਵੱਲੋਂ ਅੱਜ ਮੂਰਤੀ ਵਿਸਰਜਨ ਜਿਹੜਾ ਕੀਤਾ ਜਾ ਰਿਹਾ ਦਰਿਆ ਬਿਆਸ ਤੇ ਆਣ ਕੇ, ਵੱਖ-ਵੱਖ ਸਾਧਨਾਂ ਰਾਹੀਂ ਆਣ ਕੇ। ਅੱਜ ਉਹਨਾਂ ਨੂੰ ਖਲੋਣ ਵਾਸਤੇ ਵੀ ਜਗ੍ਹਾ ਨਹੀਂ ਮਿਲ ਰਹੀ ਕਿਉਂਕਿ ਪਾਣੀ ਦਾ ਚੜਾਵ ਇੰਨਾ ਆ ਚੁੱਕਿਆ। ਤੁਹਾਨੂੰ ਦਿਖਾਉਂਦੇ ਹਾਂ ਕਿ ਇੱਥੋਂ ਦਾ ਇੱਕ ਸ਼ਨੀ ਮੰਦਿਰ ਹੈ, ਪ੍ਰਾਚੀਨ ਸ਼ਨੀ ਮੰਦਿਰ ਹੈ, ਜਿਹੜਾ ਕਿ ਤਕਰੀਬਨ ਦਰਿਆ ਬਿਆਸ ਦੇ ਲੈਵਲ ਤੋਂ ਵੀਹ ਫੁੱਟ ਦੀ ਦੂਰੀ ਤੇ ਹੈਗਾ, ਲੇਕਿਨ ਉਹ ਵੀ ਬਿਲਕੁਲ ਡੁੱਬ ਚੁੱਕਾ ਹੈ। ਲੋਕਾਂ ਨੂੰ ਉੱਥੋਂ ਵੀ ਦਰਸ਼ਨ ਕਰਨ ਵਾਸਤੇ ਬੜਾ ਮੁਸ਼ਕਲ ਨਾਲ ਜਾਣਾ ਪੈ ਰਿਹਾ। ਪਾਣੀ ਦਾ ਵਹਾਅ ਇੰਨਾ ਤੇਜ਼ ਆ ਔਰ ਇਹਨਾਂ ਦਾ ਭਿਆਨਕ ਰੂਪ ਜਿਹੜਾ ਇਸ ਦਰਿਆ ਨੇ ਅਖਤਿਆਰ ਕੀਤਾ ਆ ਕਿ ਬਿਆਨ ਨਹੀਂ ਕੀਤਾ ਜਾ ਸਕਦਾ। ਲੇਕਿਨ ਲੋਕਾਂ ਦੇ ਜੇਕਰ ਵੇਖਿਆ ਜਾਵੇ ਤਾਂ ਉਹਨਾਂ ਦੀ ਆਸਥਾ ਵਿੱਚ, ਉਹਨਾਂ ਦੀ ਭਾਵਨਾ ਵਿੱਚ ਵੀ ਕੋਈ ਕਿਹੜੀ ਆ ਕੋਈ ਕਮੀ ਦੇਖਣ ਨੂੰ ਨਹੀਂ ਦੇਖਣ ਨੂੰ ਮਿਲ ਰਹੀ। ਭਾਵੇਂ ਕਿ ਉਹਨਾਂ ਦੀ ਆਸਥਾ ਹੈ, ਲੇਕਿਨ ਇਹ ਵੀ ਕੋਈ ਗੱਲ ਜਿਹੜੀ ਆ ਕੋਈ ਖਤਰੇ ਤੋਂ ਬਾਹਰ ਨਹੀਂ ਹੈ, ਕਿਉਂਕਿ ਇਸ ਵਿੱਚ ਖਤਰਾ ਮਹਿਸੂਸ ਕੀਤਾ ਜਾ ਸਕਦਾ ਕਿ ਜਿਹੜੇ ਸੰਗਤਾਂ ਵੱਲੋਂ ਆਪਣੇ ਪਰਿਵਾਰਾਂ ਦੇ ਨਾਲ ਸ਼੍ਰੀ ਗਣੇਸ਼ ਜੀ ਮਹਾਰਾਜ ਦੀ ਮੂਰਤੀ ਦਾ ਵਿਸਰਜਨ ਕੀਤਾ ਜਾਂਦਾ ਆ। ਔਰ ਬਹੁਤਾ ਦੇਰ ਵੇਖਿਆ ਜਾਵੇ ਪਹਿਲਾਂ ਲੋਕ ਇਹ ਆਪ ਮੂਰਤੀ ਵਿਸਰਜਨ ਕਰਦੇ ਸੀਗੇ, ਲੇਕਿਨ ਉਸ ਤੋਂ ਬਾਅਦ ਹੁਣ ਉਹ ਗੋਤਾਖੋਰਾਂ ਦੀ ਮਦਦ ਦੇ ਨਾਲ, ਤੁਹਾਨੂੰ ਦਿਖਾ ਰਹੇ ਹਾਂ, ਕੈਮਰਾਮੈਨ ਦਿਖਾਓ, ਗੋਤਾਖੋਰ ਦੀ ਮਦਦ ਦੇ ਨਾਲ ਆਪਣੀਆਂ ਇਹ ਮੂਰਤੀ ਵਿਸਰਜਨ ਆਪਣੀਆਂ ਸ਼ਰਧਾ ਤੇ ਆਸਥਾ ਦੇ ਨਾਲ, ਆਪਣੀਆਂ ਭਾਵਨਾਵਾਂ ਨਾਲ, ਆਪਣੇ ਰੀਤੀ ਰਸਮਾਂ ਦੇ ਨਾਲ ਉਹਨਾਂ ਨੂੰ ਜਿਹੜਾ ਬਿਲਕੁਲ ਜਲ ਪ੍ਰਵਾਹ ਵੇਖੋ ਕੀਤਾ ਜਾ ਰਿਹਾ। ਕਿਵੇਂ ਦੂਰ ਤੱਕ ਗੋਤਾਖੋਰ ਜਿਹੜੇ ਨੇ ਉਹ ਉਹਨਾਂ ਨੂੰ ਦੂਰ ਦੂਰ ਤੱਕ ਲੈ ਕੇ ਜਾ ਰਹੇ ਨੇ, ਭਾਵੇਂ ਕਿ ਉਹਨਾਂ ਦਾ ਰੋਜ਼ ਦਾ ਕੰਮ ਆ, ਲੇਕਿਨ ਜੇਕਰ ਦੇਖਿਆ ਜਾਵੇ ਕਿ ਆਮ ਆਦਮੀ ਵੱਲੋਂ ਇਸ ਦਰਿਆ ਦੇ ਪਾਣੀ ਨੂੰ ਵਹਿੰਦੇ ਹੋਏ ਜਾਂ ਚੱਲਦੇ ਹੋਏ ਦੇਖਣਾ ਕੋਈ ਖਤਰੇ ਤੋਂ ਘੱਟ ਜਿਹੜਾ ਨਜ਼ਰ ਨਹੀਂ ਆ ਰਿਹਾ। ਦੇਖਣ ਵਿੱਚ ਆਇਆ ਕਿ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਇੱਥੇ ਥੱਲੇ ਆਈਆਂ ਹੋਈਆਂ ਨੇ, ਬਹੁਤ ਦੂਰ ਦੂਰ ਦਰੇਡੇ ਤੋਂ ਆਈਆਂ। ਦਰਿਆ ਬਿਆਸ ਤੇ ਵੀ ਜਿਹੜਾ ਵਾ ਉਹ ਭਾਰੀ ਜਾਮ ਲੱਗਾ ਆ। ਦਰਿਆ ਬਿਆਸ ਦੇ ਨਾਲ ਤੁਹਾਨੂੰ ਲੱਗਦਾ ਵੀ ਜਿਹੜੀ ਉੱਪਰਲੇ ਬੰਨੇ ਸੜਕ ਦੇ ਉੱਤੇ ਸਲੈਬਾਂ ਪਈਆਂ ਨੇ, ਸਲੈਬਾਂ ਜਿਹੜੀਆਂ ਨੇ ਬੁਰੀ ਤਰ੍ਹਾਂ ਤਬਾਹ ਹੋ ਚੁੱਕੀਆਂ ਨੇ, ਗਲ ਚੁੱਕੀਆਂ ਨੇ। ਭਾਵੇਂ ਕਿ ਪੁਲਿਸ ਨੇ ਇੱਥੇ ਆਪਣਾ ਨਾਕਾ ਲਾਇਆ ਕਿ ਲੋਕਾਂ ਨੂੰ ਆਉਣ ਜਾਣ ਤੋਂ ਰੋਕਿਆ ਜਾ ਰਿਹਾ, ਲੇਕਿਨ ਫਿਰ ਵੀ ਲੋਕ ਜਿਹੜੇ ਆ ਇਸ ਚੀਜ਼ ਦੀ ਪਰਵਾਹ ਨਾ ਕਰਦੇ ਹੋਏ ਆਪਣੀ ਜਾਨ ਨੂੰ ਖਤਰੇ 'ਚ ਪਾ ਕੇ ਵੀ ਇਹਨਾਂ ਸਲੈਬਾਂ ਦੇ ਉੱਤੇ ਜਾ ਕੇ ਬਿਆਸ ਦਰਿਆ ਦਾ ਵਹਿੰਦਾ ਪਾਣੀ ਜਿਹੜਾ ਵਾ ਉਹਦਾ ਇੱਕ ਨਜ਼ਾਰਾ ਜਿਹੜਾ ਦੇਖਣ ਰਹੇ ਨੇ ਕਿ ਕਿੰਨਾ ਪਾਣੀ ਦਾ ਵਹਾਅ ਤੇਜ਼ ਆ ਰਿਹਾ। ਬਹੁਤ ਸਾਰੇ ਗੋਤਾਖੋਰ ਵੀ ਸਾਡੇ ਕੋਲ ਅੱਜ ਇਕੱਤਰ ਹੋਏ ਨੇ, ਜਿਹੜੇ ਲੋਕਾਂ ਦੀਆਂ ਭਾਵਨਾਵਾਂ ਨੂੰ ਨਾਲ ਲੈ ਕੇ ਉਹਨਾਂ ਦੀਆਂ ਜਿਹੜੀਆਂ ਮੂਰਤੀਆਂ ਨੇ ਉਹਨਾਂ ਨੂੰ ਵਿਸਰਜਨ ਕਰਨ ਵਿੱਚ ਉਹਨਾਂ ਦੀ ਮਦਦਗਾਰ ਹੋ ਰਹੇ ਨੇ। ਆਓ ਉਹਨਾਂ ਕੋਲ ਪਤਾ ਕਰਦੇ ਵੀ ਹੁਣ ਤੱਕ ਕਿੰਨੀਆਂ ਮੂਰਤੀ ਵਿਸਰਜਨ ਜਿਹੜੀਆਂ ਉਹ ਹੋ ਚੁੱਕੀਆਂ ਨੇ।
ਹਾਂਜੀ,
ਕਿੰਨੀਆਂ ਮੂਰਤੀਆਂ ਹੁਣ ਤੱਕ ਆ ਗਈਆਂ?
ਮੂਰਤੀਆਂ ਜੀ ਕਾਫੀ ਆਉਂਦੀਆਂ ਵਾ, ਬਾਕੀ ਕੋਈ ਡਰਨ ਵਾਲੀ ਗੱਲ ਨਹੀਂ ਆ। ਆਪਣੇ ਸੇਵਾਦਾਰ ਕਾਫੀ ਲੱਗੇ ਹੈਗੇ ਆ ਤੇ ਮੂਰਤੀਆਂ ਆਪਾਂ ਤਾਰਨ ਤੇ ਤਾਰਨੇ ਆ ਸਾਰੇ ਸੇਵਾਦਾਰ ਰਲ ਕੇ, ਤੇ ਬਾਕੀ ਕੋਈ ਡਰਨ ਦੀ ਗੱਲ ਨਹੀਂ ਆ। ਪਾਣੀ ਦਾ ਵਹਾਅ ਵੀ ਦਿਨੋਂ ਦਿਨ ਉਹਦਾ ਵੱਧਦਾ ਪਿਆ ਵਾ, ਬਾਕੀ ਡਰਨ ਦੀ ਕੋਈ ਗੱਲ ਨਹੀਂ ਹੈਗੀ ਇੱਥੇ। ਤੇ ਮੂਰਤੀਆਂ ਲੈ ਕੇ ਆਉਂਦੇ ਆ ਲੋਕ, ਆਪਾਂ ਤਾਰਨ ਹੈਗੇ ਆ, ਬਾਕੀ ਕੋਈ ਚੱਕਰ ਨਹੀਂ, ਆਓ ਜਿੱਦਾਂ ਮਰਜ਼ੀ।
ਦੇਖੋ, ਅੱਜ ਇਸ ਸਥਿਤੀ ਦਾ ਜਾਇਜ਼ਾ ਲੈਣ ਵਾਸਤੇ ਜਿਹੜੇ ਹਲਕੇ ਦੇ ਵਿਧਾਇਕ ਨੇ ਸਰਦਾਰ ਦਲਬੀਰ ਸਿੰਘ ਜੀ ਟੌਂਗ, ਉਹ ਵੀ ਦਰਿਆ ਬਿਆਸ ਤੇ ਪਹੁੰਚੇ ਨੇ। ਉਹ ਵੀ ਦੇਖ ਰਹੇ ਨੇ ਕਿ ਕਿਵੇਂ ਲੋਕਾਂ ਦੀ ਆਸਥਾ ਜਿਹੜੀ ਆ ਪੂਰੀ ਉਹਨਾਂ ਵਿੱਚ ਕਾਇਮ ਆ। ਭਾਵੇਂ ਕਿ ਦਰਿਆ ਵਿੱਚ ਹੜ੍ਹ ਆਇਆ, ਲੇਕਿਨ ਜੇਕਰ ਦੇਖਿਆ ਜਾਵੇ ਤੇ ਸੰਗਤਾਂ ਵਿੱਚ ਵੀ ਬੜਾ ਭਾਰੀ ਜਿਹੜਾ ਵਾ ਇੱਕ ਇਕੱਠ ਜਿਹੜਾ ਦੇਖਣ ਨੂੰ ਮਿਲ ਰਿਹਾ, ਉਹਨਾਂ ਦਾ ਉਤਸ਼ਾਹ ਦੇਖਣ ਨੂੰ ਜਾ ਰਿਹਾ, ਕਿਉਂਕਿ ਉਹਨਾਂ ਦੇ ਆਪਣੇ ਪਰਮੇਸ਼ਰ ਆਪਣੇ ਪ੍ਰਤੀ ਜਿਹੜਾ ਪੂਰਾ ਅਥਾਹ ਵਿਸ਼ਵਾਸ ਆ। ਅੱਜ ਵਿਸਰਜਨ ਵਾਸਤੇ ਇੱਥੇ ਆਏ ਨੇ। ਸਾਡੇ ਨਾਲ ਹਲਕਾ ਵਿਧਾਇਕ ਵੀ ਦਰਿਆ ਬਿਆਸ ਤੇ ਪਹੁੰਚੇ ਨੇ ਸਥਿਤੀ ਦਾ ਜਾਇਜ਼ਾ ਲੈਣ ਵਾਸਤੇ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇੰਨੀ ਹਾਲਾਤ ਨਾਜ਼ੁਕ ਦੇ ਵਿੱਚ ਫਿਰ ਵੀ ਲੋਕਾਂ ਦੀ ਸੰਗਤਾਂ ਦੀ ਆਸਥਾ ਜਿਹੜੀ ਆ ਉਹ ਬਰਕਰਾਰ ਆ। ਇੰਨੇ ਤੇਜ਼ ਪਾਣੀ ਵਿੱਚ ਡਰਾਉਣਾ ਸੀਨ ਬਣਿਆ ਹੋਇਆ, ਲੇਕਿਨ ਫਿਰ ਵੀ ਸੰਗਤਾਂ ਜਿਹੜੀਆਂ ਨੇ ਆਪਣੇ ਮੂਰਤੀ ਵਿਸਰਜਨ ਕਰਨ ਵਾਸਤੇ ਦੂਰ ਦੁਰੇਡੇ ਤੋਂ ਆ ਰਹੀਆਂ ਨੇ। ਆਓ ਉਹਨਾਂ ਨਾਲ ਵੀ ਗੱਲ ਸਥਿਤੀ ਜਾਣਦੇ ਹਾਂ।
ਅੱਜ ਗਣੇਸ਼ ਉਤਸਵ ਤੇ ਬਿਆਸ ਦਰਿਆ ਤੇ ਸਾਡੇ ਸਨਾਤਨ ਧਰਮ ਦੇ ਭਰਾ ਭੈਣ ਜਿਹੜੇ ਆ ਆਪ ਦੀ ਆਸਥਾ ਮੁਤਾਬਕ ਮੂਰਤੀ ਵਿਸਰਜਨ ਵਾਸਤੇ ਪਹੁੰਚੇ ਆ। ਮੈਨੂੰ ਪਤਾ ਲੱਗਿਆ ਕਿ ਮਾਹੌਲ ਜਿਹੜਾ ਬੜਾ ਪਾਣੀ ਜਿਹੜਾ ਹੜ੍ਹਾਂ ਦਾ ਮਾਹੌਲ ਬਣਿਆ ਪਿਆ, ਤੇ ਮੈਂ ਆਪ ਇਸ ਚੀਜ਼ ਦਾ ਜਾਇਜ਼ਾ ਲੈਣ ਵਾਸਤੇ ਪਹੁੰਚਿਆ ਕਿ ਲੋਕਾਂ ਨੂੰ ਮੈਂ ਅਪੀਲ ਕਰਦਾ, ਬੇਨਤੀ ਕਰਦਾ ਕਿ ਪਾਣੀ ਦਾ ਸਤਰ ਜਿਹੜਾ ਉਹ ਬਹੁਤ ਉੱਚਾ ਆ, ਬੜੇ ਧਿਆਨ ਨਾਲ, ਬੜੀ ਸੂਝਤਾ ਦੇ ਨਾਲ ਆਪਦੇ ਤਿਉਹਾਰ ਨੂੰ ਮਨਾਉਣ ਵਾਸਤੇ ਬੱਚਿਆਂ ਨੂੰ ਪਾਣੀ ਦੇ ਦੂਰ ਰੱਖਿਆ ਜਾਵੇ ਤੇ ਆਪ ਦੀ ਜਿੱਦਾਂ ਇੱਥੇ ਪ੍ਰਸ਼ਾਸਨ ਵੱਲੋਂ ਵੀ ਗੋਤਾਖੋਰ ਲਾਏ ਗਏ ਆ, ਸਾਰਾ ਪ੍ਰਬੰਧ ਬੜਾ ਵਧੀਆ ਤਰੀਕੇ ਦੇ ਨਾਲ ਚੱਲ ਰਿਹਾ। ਫਿਰ ਵੀ ਮੈਂ ਅਪੀਲ ਕਰਦਾ ਕਿ ਸਾਰੇ ਆਪਾਂ ਤਿਉਹਾਰ ਨੂੰ ਵਧੀਆ ਤਰੀਕੇ ਦੇ ਨਾਲ ਮਨਾਉਣ ਵਾਸਤੇ ਬੱਚਿਆਂ ਨੂੰ ਆਪ ਵੀ ਆਪਾਂ ਜਿਹੜਾ ਵਾ ਪਾਣੀ ਤੋਂ ਥੋੜਾ ਦੂਰ ਰਹਿ ਕੇ ਤਰੀਕੇ ਦੇ ਨਾਲ ਉਹਨੂੰ ਕਵਰ ਕਰੀਏ ਤਾਂ ਜੋ ਕਿਸੇ ਦਾ ਕਿਸੇ ਤਰ੍ਹਾਂ ਕੋਈ ਨੁਕਸਾਨ ਨਾ ਹੋ ਸਕੇ।
ਦਰਿਆ ਬਿਆਸ ਤੋਂ PTC News ਦੇ ਨਾਲ ਰਕੇਸ਼ ਕੁਮਾਰ, bababakala.